ਨਸ਼ਾ ਵਿਰੁੱਧ ਯੁੱਧ ਚੱਲਿਆ ਗਾ, ਇਹਨਾਂ ਨੇ ਸਾਡੀ ਸੁਣੀ ਵੀ ਆ ਤੇ ਸਾਰਾ ਨਗਰ ਸਾਡਾ ਖੁਸ਼ ਖੜਾ ਗਾ। 80 ਦੇ ਲੱਡੂ ਵੰਡੇ ਗਏ ਨੇਗੇ।
ਯੁੱਧ ਨਸ਼ਿਆਂ ਵਿਰੁੱਧ। ਬਹੁਤ ਸਾਰੇ ਪਿੰਡਾਂ 'ਚ ਅਨਾਉਂਸਮੈਂਟ ਗੁਰਦੁਆਰਾ ਸਾਹਿਬ 'ਚੋਂ ਵੀ ਹੋਈਆਂ ਨੇ, ਮੇਰੇ ਕੋਲੇ ਆਈਆਂ ਨੇ। ਹਰ ਸਵੇਰੇ ਸ਼ਾਮ ਗੁਰਦੁਆਰਾ ਸਾਹਿਬ 'ਚੋਂ ਅਨਾਉਂਸਮੈਂਟ ਕਰਦੇ ਨੇ ਕਿ ਭਾਈ ਜੇ ਕੋਈ ਨਸ਼ੇ ਵੇਚਦਾ ਆਪਣੇ ਪਿੰਡ ਦਾ ਬੰਦਾ ਫੜਿਆ ਗਿਆ, ਜੇ ਉਹਦੀ ਕੋਈ ਜ਼ਮਾਨਤ ਦੇਣ ਜਾਊਗਾ ਤਾਂ ਉਹਦਾ ਸਮਾਜਿਕ ਬਾਈਕਾਟ ਕਰਾਂਗੇ ਅਸੀਂ। ਜੇ ਉਹਨੂੰ ਕੋਈ ਛਡਾਉਣ ਜਾਊਗਾ ਜਾਂ ਉਹਦੇ ਹੱਕ 'ਚ ਜਾਊਗਾ ਤਾਂ ਉਹਦਾ ਬਾਈਕਾਟ ਕੀਤਾ।
ਇਹ ਬਹੁਤ ਵਧੀਆ ਕਾਰਵਾਈ ਕਰੀ ਹੈ ਜਿਹੜੀ ਮਾਨ ਸਰਕਾਰ ਹੁਣ ਚੱਲ ਰਹੀ ਆ, ਨਸ਼ਿਆਂ ਵਿਰੁੱਧ ਯੁੱਧ ਚੱਲ ਰਿਹਾ ਜਿਹੜਾ, ਇਹ ਹਰ ਪਿੰਡ ਦੇ ਵਿੱਚ ਕੰਮ ਹੋ ਰਹੇ ਨੇਗੇ। ਕੁਝ ਬੰਦਿਆਂ ਤੇ ਇੱਥੇ ਪਰਚੇ ਵੀ ਹੈਗੇ ਨੇ, ਜਿਨ੍ਹਾਂ ਨੇ ਕਹਿ ਰਹੇ ਨਾ ਤੁਹਾਨੂੰ ਵੀ ਪਰਚੇ ਨਹੀਂ ਹੈਗੇ ਸਾਡੇ ਤੇ, ਕੁਝ ਬੰਦਿਆਂ ਦੇ ਪਰਚੇ ਹੈਗੇ ਨੇ, ਇਹਨਾਂ ਦੇ ਘਰ ਹੁਣ ਢਹੀ ਜਾਂਦੇ ਨੇ ਜੀ। ਤੇ ਇਹ ਕਾਰਵਾਈ ਅਸੀਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਸਾਡੇ ਪਿੰਡ ਤੇ ਵੀ ਉਹਨਾਂ ਨੇ ਨਿਗਾਹ ਮਾਰੀ। ਸਾਡੇ ਪਿੰਡ 'ਚ ਵੀ ਨਸ਼ਾ ਬਹੁਤ ਸੀ, ਹੁਣ ਥੋੜ੍ਹਾ ਜਿਹਾ ਕੰਟਰੋਲ ਹੋਇਆ ਜਦੋਂ ਦੀ ਮਾਨ ਸਰਕਾਰ ਨੇ ਨਸ਼ਾ ਵਿਰੁੱਧ ਯੁੱਧ ਚੱਲਿਆ ਗਾ।
ਜਦੋਂ ਇਹਨਾਂ ਨੇ ਨਜਾਇਜ਼ ਜਗ੍ਹਾ ਰੋਕ ਰੱਖੀ ਹੈਗੀ, ਫਿਰ ਹੁਣ ਇਹਨਾਂ ਨੂੰ ਤਾਂ ਇਹ ਹੋ ਰਿਹਾ ਵੀ ਸਾਡਾ ਹੱਕ ਆ, ਪਰ ਉਹਨਾਂ ਦਾ ਹੱਕ ਨਹੀਂ ਹੈਗਾ ਇਸ ਜਗ੍ਹਾ ਤੇ। ਇਹ ਜਦੋਂ ਵੀ ਜਿਨ੍ਹਾਂ ਦੀ ਰੂੜੀਆਂ ਦੀ ਜਗ੍ਹਾ ਉਹਨਾਂ ਨੂੰ ਮਿਲਣੀ ਚਾਹੀਦੀ ਹੈ।
ਜਿਹੜਾ ਪੰਜਾਬ ਸਰਕਾਰ ਨੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਜਿਹਦੇ ਤਹਿਤ ਸਾਰੀ ਅਸੀਂ ਵਚਨਬੱਧ ਹਾਂ ਕਾਰਵਾਈ ਕਰਨ ਨੂੰ, ਤੇ ਤੁਸੀਂ ਵੇਖਿਆ ਕਿੰਨਾ ਲੋਕ ਖੁਸ਼ ਹੋਏ ਆ, ਸਾਰਾ ਪਿੰਡ ਹੀ ਖੁਸ਼ ਆ, ਸਾਰਿਆਂ ਲੱਡੂ ਤੁਹਾਨੂੰ ਵੀ ਖਵਾਏ ਆ, ਮੈਨੂੰ ਵੀ ਆ ਕੇ ਪੁੱਛਿਆ ਇਹਨਾਂ ਨੇ। ਇਹ ਜਿਹੜਾ ਹੈ, ਇਹ ਚੀਜ਼ ਜਿਹੜੀ ਰੁਕੇਗੀ ਨਹੀਂ। ਜਿਸ ਵੀ ਬੰਦੇ ਨੇ ਜਿਹਨੇ ਵੀ ਕੋਈ ਨਜਾਇਜ਼ ਕੋਈ ਕੰਮ ਕਰਦਾ ਜਾਂ ਨਜਾਇਜ਼ ਕੋਈ ਕਬਜ਼ਾ ਕੀਤਾ ਜਿਹੜੀ ਸਰਕਾਰੀ ਲੈਂਡ ਦੇ ਉੱਤੇ, ਉਹ ਜਿਹੜਾ ਤੁਸੀਂ ਅੱਜ ਵੇਖਿਆ, ਅੱਜ ਨਰਿੰਦਰਪੁਰੇ ਦੀ ਪੰਚਾਇਤ ਨੂੰ ਮੈਂ ਜਿਹੜਾ ਸਾਰੇ ਪਿੰਡ ਨੂੰ ਸਾਥ ਦੇਣ ਤੇ ਇਹਨਾਂ ਨੂੰ ਵਧਾਈ ਦੇਣਾ, ਜਿਹੜਾ ਇਹਨਾਂ ਨੇ ਆ ਜਿਹੜਾ ਕਬਜ਼ਾ ਜਿਹੜਾ ਛੁਡਵਾਉਣ ਦੇ ਵਿੱਚ ਐਡਮਿਨਿਸਟ੍ਰੇਸ਼ਨ ਨੂੰ ਇਹਨਾਂ ਨੇ ਅਪਰੋਚ ਕੀਤਾ ਔਰ ਅਸੀਂ ਇਹਨਾਂ ਦੀ ਜਿਹੜੀ ਮਦਦ ਜਿਹੜੀ ਹੈ ਕਰਕੇ ਔਰ ਇਹ ਜਿਹੜਾ ਪੂਰਾ ਕਾਰਵਾਈ ਜਿਹੜੀ ਆ ਅਮਲ 'ਚ ਲਿਆ ਜਾਂਦੀ।
ਇਹਦੇ ਵਿੱਚ ਤਕਰੀਬਨ ਅੱਧਾ ਕਿੱਲਾ ਜ਼ਮੀਨ ਹੈ। ਇਹਦਾ ਕਬਜ਼ਾ ਦੇਖੋ ਬਿਲਕੁਲ ਪਲੇਨ ਹੋ ਗਿਆ, ਜਿਹੜਾ ਘਰ ਬਣਿਆ ਹੋਇਆ ਸੀ ਢਾਹ ਤਾ। ਇਹਨੂੰ ਹੁਣ ਜਿਹੜੀ ਗ੍ਰਾਮ ਪੰਚਾਇਤ ਹੈ ਪਿੰਡ ਦੀ, ਉਹ ਪ੍ਰੋਪਰਲੀ ਯੂਜ਼ ਕਰੇਗੀ ਲੋਕਾਂ ਦੀ ਭਲਾਈ ਵਾਸਤੇ।